ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਗੱਗੋ ਬੂਏ ਦੇ ਬਿਲਕੁਲ ਜਿਹੜਾ ਦੋਸਤੋ ਨੇੜੇ ਆ, ਛਿਛਰੇਵਾਲ ਨੂੰ ਪਿੰਡ ਨੂੰ ਇੱਕ ਬਿਲਕੁਲ ਸੜਕ ਜਾਂਦੀ ਆ, ਉਸ ਤੋਂ ਬਿਲਕੁਲ ਉਲਟ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਮੂਸੇ ਜਿਹੜੀ ਸੜਕ ਦੋਸਤੋ ਆਉਂਦੀ ਆ। ਝਬਾਲ ਵੀ ਥੋੜ੍ਹੀ ਦੂਰੀ ਤੇ ਆ, ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਇਹ ਪਿੰਡ ਆ। ਸੁਰ ਸਿੰਘ ਤੋਂ ਵੀ ਘੱਟੋ ਘੱਟ ਕੋਈ 5-4 ਕਿਲੋਮੀਟਰ ਦੀ ਦੂਰੀ ਹੈਗੀ ਆ ਸਾਰੀ। ਤਾਂ ਵੀਰ ਹੀਰੇ ਦੇ ਕੋਲੇ ਆਏ ਆ ਤੇ ਪਸ਼ੂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ 4 ਦਿਖਾ ਦਾਂਗੇ। 2-3 ਵਹਿੜਾਂ ਹੋਣਗੀਆਂ ਦੋਸਤੋ ਤੇ ਇੱਕ ਮੱਝ ਹੋਵੇਗੀ।
ਦੋ ਵੈੜਾਂ ਗੱਬਣਾ।
ਆ 2 ਵਹਿੜਾਂ ਗੱਭਣਾਂ ਨੇ, ਇੱਕ ਜਰਸੀ ਸੂਈ ਆ ਤੇ ਇੱਕ ਮੱਝ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਦਾਂਗੇ। ਡਿਟੇਲ ਆਪਾਂ ਬਿਲਕੁਲ ਵੀਰ ਤੋਂ ਲੈ ਲਾਂਗੇ ਇਹਨਾਂ ਪਸ਼ੂਆਂ ਦੀ। ਸੋ ਜਿਹੜਾ ਐਨੀਮਲ ਪਸੰਦ ਆਊਗਾ ਦੋਸਤੋ, ਨਰਕ ਪਰਖਾ ਤਸੱਲੀ ਹਰ ਵਾਰ ਆਪਣਾ ਕਹਿਣਾ ਹੁੰਦਾ, ਉਹ ਜ਼ਰੂਰ ਕਰ ਲਿਆ ਕਰੋ। ਆਜੋ ਕਰਦੇ ਹਾਂ ਗੱਲਬਾਤ। 30 ਅਗਸਤ ਨੂੰ ਅੱਜ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 5:30 6 ਵਜੇ ਦਾ ਸਮਾਂ ਹੈ। ਆਜੋ, ਸਭ ਤੋਂ ਪਹਿਲਾਂ ਹੀਰੇ ਭਰਾ, ਕੀ ਹਾਲ ਨੇ?
ਵਧੀਆ ਵਧੀਆ ਭਾਜੀ, ਚੜ੍ਹਦੀ ਕਲਾ ਜੀ, ਕਿਰਪਾ ਰੱਬ ਦੀ।
ਠੀਕ ਠਾਕ ਜੀ? ਚਲੋ ਅੱਛਾ ਹੀਰੇ ਭਾਈ, ਆਪਾਂ ਵੀਡੀਓ ਪਹਿਲਾਂ ਪਾਈ ਸੀ, ਉਹ ਵੇਖੇ ਪਸ਼ੂ ਸਾਰੇ?
ਅਗਲੇ ਦਿਨ ਹੀ ਭਾਜੀ ਵੇਚ ਗਏ ਸੀ।
ਵੇਖ ਗਏ ਸੀ।
ਹਾਂ, ਆ ਕੇ 1000 2000 ਵਜੇ ਉਦੋਂ ਡੰਗਰ ਦੇ ਦਈਦਾ ਆਪਾਂ ਤਾਂ, ਜਾਇਜ਼ ਹੀ ਰੇਟ।
ਬਾਕੀ ਰੇਟ ਵੀ ਚਲੋ ਠੀਕ ਸੀ। ਹਾਂ, ਰੇਟ ਵੀ ਜਾਇਜ਼ ਸੀ ਹੈਂ। ਤੇ ਅੱਜ ਪਸ਼ੂ 4 ਦਿਖਾ ਦਈਏ।
ਚਾਰ, ਦੋ ਗੱਬਣਾ ਵੈੜਾਂ, ਜਰਸੀ ਸੂਈ ਆ, ਮੱਝ ਸੂਈ ਆ।
ਆ ਠੀਕ ਆ, ਭਾਅ ਪੜਤੇ ਫਿਰ ਵੀ ਅੱਜ ਵੀ ਜਾਇਜ਼ ਹੀ ਆ।
ਹਾਂਜੀ, ਜਾਇਜ਼ ਹੋਣਗੇ, ਜਾਇਜ਼ ਹੋਣਗੇ।
ਚਲੋ ਜੀ, ਕਰੀਏ ਸ਼ੁਰੂਆਤ ਹੀਰੇ ਵੀਰ।
ਹਾਂ, ਆਹ ਵੈੜ 20 ਕਿਲੋ ਵਾਲੀ ਆ।
ਪਹਿਲੇ ਨੰਬਰ ਤੇ ਆ ਗਈ ਆਪਣੇ ਕੋਲ। ਹਾਂਜੀ, ਇਹ ਕੀ ਡਿਟੇਲ ਕੀ ਹੁੰਦੀ?
ਹਾਂਜੀ, ਤੋੜ ਦੇ ਗੋਪੀ। ਇਹ ਦੂਜੇ ਸੂਏ ਸੂਣੀ ਆ
ਦੂਜਣ ਵੈੜ ਦੋਸਤੋ ਸੂਣੀ ਆ, ਠੀਕ ਆ। ਤੇ ਦਿਨ ਕਿੰਨੇ ਕੁ ਲੈ ਜੂ ਅਜੇ?
ਵੈੜ। ਉਹਨਾਂ ਦੇ ਹਿਸਾਬ ਨਾਲ ਹਫਤਾ ਆਂਦੇ ਸੀ ਤੇ ਪਰ 4-5 ਦਿਨ ਭਾਵੇਂ ਲੈ ਜੇ, ਹਫਤਾ ਲੈ ਜੇ, ਪਤਾ ਨਹੀਂ, ਕਹਿ ਨਹੀਂ ਸਕਦੇ।
ਹਾਂ ਠੀਕ ਆ ਜੀ, ਕੋਈ 5-4 ਦਿਨ, ਇੱਕ ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਹਾਂਜੀ, ਹਾਂ ਹਾਂਜੀ, ਸੂਪੂਗੀ ਸੂਪੂਗੀ।
ਠੀਕ ਆ, ਹਫ਼ਤੇ ਦੇ ਅੰਦਰ ਅੰਦਰ ਦੋਸਤੋ ਸੂ ਪਊਗੀ, ਸੂਆ ਦੂਜਾ ਹੈ। ਤੇ ਬਾਕੀ ਥਣ ਦੇ ਬਾਅਦ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਆਹ ਦੇਖੋ ਜੀ, ਮੋੜ ਦਈਏ ਇੱਕ ਵਾਰੀ, ਇੱਕ ਥੋੜਾ ਗੇੜਾ ਹੋਰ ਕਢਾ ਦਿਓ ਇੱਕ।
ਮੁੜਦਾ ਮੁੜਦਾ ਗੋਪੀ।
ਪਸ਼ੂ ਦੋਸਤੋ ਵਧੀਆ ਚੰਗੇ ਪਸ਼ੂ ਹੁੰਦੇ ਆ। ਬਾਕੀ ਰੇਟ ਭਾਅ ਪੜਤਾ ਵੀ ਬਿਲਕੁਲ ਪਸ਼ੂਆਂ ਦੇ ਹਿਸਾਬ ਨਾਲ ਵੇਖੀਏ ਤੇ ਤੁਹਾਨੂੰ ਜਾਇਜ਼ ਜੈਨੂਅਨ।
ਇੱਧਰ ਵੇਖੋ, ਜਾਇਜ਼ ਬਹੁਤ ਠੰਡੀ ਵੱਛੀ।
ਬਾਕੀ ਸੀਲ ਸਲੱਗ ਪੂਰੀ ਆ, ਥਣ ਥੁਣ ਪੂਰਾ ਮੁੱਠੀ ਆ।
ਅਰੇ ਢਿੱਲ, ਇੱਧਰ ਵੇਖ ਲਓ।
ਆਹ ਦੇਖੋ ਜੀ, ਠੀਕ ਆ। ਬਾਕੀ ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਪਸ਼ੂ ਦੋਸਤੋ ਉਹ ਸੀਲ ਆ, ਠੀਕ ਆ, ਠੰਡਾ ਧੀਰਾ ਪਸ਼ੂ ਆ। ਤੇ ਹੀਰੇ ਕਿੰਨਾ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ 55,000 ਕਰਦੇ ਆਪਾਂ ਇਹਦਾ।
55,000 ਆ ਜੀ।
ਹਾਂ, ਦੁੱਧ 20 ਕਿਲੋ ਦੇ ਜੂਗੀ ਵੈੜ।
ਠੀਕ ਆ ਜੀ, 55,000 ਮੁੱਲ ਆ ਦੋਸਤੋ।
ਹਾਂਜੀ,
ਇੱਕ ਵਾਰੀ ਆ ਫੇਸ ਕੁਆਲਿਟੀ ਵੇਖ ਲਓ, ਠੀਕ ਆ। ਸੋਹਣੀ ਵੈੜ ਆ, ਕਾਲਾ ਰੰਗ ਜਿਹੜਾ ਬਿਲਕੁਲ ਜ਼ਿਆਦਾ, ਕਲਰ ਜ਼ਿਆਦਾ, ਥੋੜਾ ਜਿਹਾ ਵਾਈਟ ਕੰਬੀਨੇਸ਼ਨ ਆ, ਬਿਲਕੁਲ ਥੱਲੇ ਬੈਕ ਥੱਲੇ ਵੇਖੀ ਹਵਾਨੇ ਵਾਲੀ ਸਾਈਡ ਤੇ ਬਿਲਕੁਲ ਵਾਈਟ ਆ।
ਬਹੁਤ ਢਿੱਲਾ ਹਲੇ, ਹਫਤਾ ਲੈ ਜੂਗੀ ਵੱਛੀ।
ਤੇ ਹਾਂ
ਵੱਛੀ ਦੁੱਧ 20 ਕਿਲੋ ਭਰ ਜੂਗੀ।
15-18 ਲੀਟਰ ਰਮਾਨ ਨਾਲ ਹੀ ਆ।
ਹਾਂ, 18 ਕਿਲੋ ਪਹਿਲੇ ਸੂਇਆਂ ਤੇ ਦਿੰਦੀ ਰਹੀ, ਐਤਕੀ 20 ਦੇਣਾ ਚਾਹੀਦਾ। ਤੇ ਕਿਤਨਾ ਢਿੱਲਾਂ ਇਹਦੀਆਂ ਵੇਖ ਲਓ ਭਾਈ, ਇੱਧਰ ਵੇਖ ਲਓ, ਕੋਈ ਚੱਕਰ ਨਹੀਂ ਇਹਨੂੰ ਤੇ, ਐਡੀ ਠੰਡੀ ਆ ਵੈੜ।
ਠੀਕ ਆ ਜੀ, ਲਓ ਜੀ, ਠੀਕ ਆ। ਸਭ ਤੋਂ ਵੱਡੀ ਗੱਲ ਵੀ ਸੀਲ ਸਾਊ ਆ, ਤਿੱਪਣ ਤਿੱਪਣ ਵਧੀਆ ਨਾ, ਚਾਰੇ ਥਣ ਓਕੇ ਰਿਪੋਰਟ ਆ।
ਸੀਲ ਆ। ਹਾਂ, ਤਿੱਪਣ ਵਧੀਆ ਤਿੱਪ ਦਿੰਦੇ ਭਾਵੇਂ, ਕੋਈ ਚੱਕਰ। ਓਕੇ ਓਕੇ ਜੀ, ਗਾਰੰਟੀ।
ਚਲੋ ਠੀਕ ਹੈ ਜੀ, ਆ ਜਾਓ। ਇਸ ਤੋਂ ਬਾਅਦ ਦੋਸਤੋ ਅੱਗੇ ਦੂਜੇ ਨੰਬਰ ਤੇ ਤੁਹਾਨੂੰ ਅਗਲੀ ਵੈੜ ਦਿਖਾ ਦਿੰਨੇ ਆ, ਬਿਲਕੁਲ ਇਹ ਵੀ ਗੱਭਣ ਆ। ਤੇ ਆ ਜਾਓ ਹੀਰੇ ਵੀਰ, ਇਹਦੀ ਕੀ ਡਿਟੇਲ ਆ?
ਇਹਨੇ ਪਹਿਲੇ ਸੂਏ ਕਹਿੰਦੇ 16 ਕਿਲੋ ਦੁੱਧ ਦਿੱਤਾ ਵੈੜ ਨੇ।
ਆਹਾ, ਪਹਿਲੇ ਸੂਬੇ 16 ਕਿਲੋ, ਹੁਣ
ਹਾਂਜੀ ਹਾਂਜੀ ਹਾਂਜੀ। ਕੋਲ ਤੋਰ ਦੇ ਗੋਪੀ। ਹਾਂ, ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਬੇ ਸੂਣੀ। ਤੇ ਕਿੰਨੇ ਕੁ ਦਿਨ ਇਹਦੇ?
ਇਹ ਵੀ ਹਫ਼ਤਾ ਕੁ ਲੈ ਜਾਏਗੀ।
ਹਫ਼ਤਾ ਕੁ ਲੈ ਜਾਓ।
ਹਾਂ, ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਠੀਕ ਹੈ ਜੀ, ਠੀਕ ਆ।
ਠੰਡੀ ਧੀਰੀ ਉਹਦੇ ਵੈੜ, ਇਹ ਨਹੀਂ ਕੋਈ ਚੱਕਰ।
ਹਫ਼ਤਾ ਦੋਸਤੋ ਸਮਾਂ ਲੈ ਜੂਗੀ। ਨਾਰਮਲ ਜਿਹੜਾ ਹਵਾਨੇ ਦਾ ਸਟਰਕਚਰ ਤੁਹਾਨੂੰ ਦਿਖਾ ਦਿੰਦੇ ਆ, ਢਿੱਲ ਢੁੱਲ ਕਾਫੀ ਆ, ਉਹਦੇ ਹਿਸਾਬ ਨਾਲ ਆਪਾਂ ਜੱਜਮੈਂਟ ਕਰ ਸਕਦੇ ਆ ਵੀ ਪਸ਼ੂ ਬਿਲਕੁਲ ਆ ਢਿੱਲਾ ਢੋਲਾਂ ਕੱਢ ਕੇ ਸੂਊਗਾ।
ਬਹੁਤ ਢਿੱਲਾ ਵੱਛੀ ਦੇ, ਉਹ ਵੀ ਖਿਲਾਰ ਲੈ ਇੱਥੇ।
ਠੀਕ ਆ। ਤੇ ਪਹਿਲਣ ਨੇ ਘੱਟੋ ਘੱਟ 15 ਤੋਂ ਪਲੱਸ ਦੁੱਧ ਇਸ ਬੈੜ ਨੇ ਦਿੱਤਾ।
ਇੱਧਰ ਬਹੁਤ ਢਿੱਲਾ ਵੇਖ ਲਓ,
ਸੋ ਸੈਕਿੰਡ ਟਾਈਮਰ ਜਿਹੜੀ ਵੀਰ ਕਹਿ ਰਿਹਾ ਵੀ ਇਸ ਵਾਰ ਦੂਜਾ ਸੂਆ ਸੂਣੀ ਆ।
ਬਹੁਤ ਠੰਡੀ ਠੰਡੀ। ਇੱਧਰ ਵੇਖ ਲਓ ਥਣਾ ਦੀ, ਇੱਧਰ ਵੇਖ ਲਓ ਭਾਜੀ।
ਆਹ ਲਓ ਜੀ,
ਆ ਜਾਓ ਇੱਧਰ, ਕੋਈ ਚੱਕਰ ਨਹੀਂ ਇਹਦਾ। ਇਸ ਤਰ੍ਹਾਂ ਮੈਂ ਬਹਿ ਜਾਊ, ਕੋਈ ਗੱਲ ਨਹੀਂ,
ਲਓ ਜੀ, ਆਹ ਦੇਖੋ।
ਕੋਈ ਚੱਕਰ ਨਹੀਂ।
ਠੀਕ ਆ। ਟਿੱਪਣ ਦੋਸਤੋ ਇੱਕ ਨੰਬਰ ਆ, ਤੇ ਬਾਕੀ ਆਪਦੀ ਤਸੱਲੀ ਆ ਉਹ ਵੀਰਾਂ ਨੇ ਤੁਸੀਂ ਕਰ ਹੀ ਲੈਣੀ, ਜਿਹੜੇ ਖਰੀਦਦਾਰ ਉਹ ਵੀਰ ਖਰੀਦੂਗਾ, ਉਹ ਤਸੱਲੀ ਤੁਸੀਂ ਕਰ ਸਕਦੇ ਹੋ।
ਇੱਕ ਨੰਬਰ ਟਿੱਪਣਾ ਵੱਛੀ ਵੈੜ।
ਠੀਕ ਆ। ਤੇ ਕੱਦ ਕੁੱਦ ਸੋਹਣਾ, ਠੀਕ ਆ ਜੀ, ਮੀਡੀਅਮ ਹਾਈਟ ਆ, ਬੇਲ ਬੂਲ ਚੰਗੀ ਆ। ਬਾਕੀ ਫੇਸ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਕੰਨ ਕੁੰਨ ਬਿਲਕੁਲ ਛੋਟਾ ਸਮਾਲ ਸਾਈਜ਼ ਵਿੱਚ ਕੰਨ। ਤੇ ਆ ਇੱਕ ਵਾਰੀ ਮਾੜਾ ਜਿਹਾ ਅੱਗੋਂ ਘੁਮਾ ਲਈਏ ਜੀ, ਤੋਰ ਲਓ।
ਘੁਮਾ ਦੇ ਘੁਮਾ ਦੇ ਗੋਪੀ,
ਲਓ ਜੀ, ਬੰਨ ਲਈਏ, ਬੰਨ ਲਓ, ਬੰਨ ਲਓ।
ਬੰਦੇ ਬੰਦੇ।
ਠੀਕ ਆ। ਅੱਛਾ ਹੀਰੇ, ਕਿੰਨਾ ਮੁੱਲ ਵੀਰੇ ਇਹਦਾ, ਕੀ ਡਿਮਾਂਡ ਕੀਤੀ ਫਿਰ?
52,000 ਮੁੱਲ ਕਰਦੇ ਇਹਦਾ।
52 52,000।
ਹਾਂਜੀ, 52 50 ਦੀ ਦੇ ਦਾਂਗੇ, ਹੋਰ ਮਾਣ ਕਰਦੇ ਆ, ਕੋਈ ਵੀਰ ਭਰਾ ਆਵੇ ਆਪਣੇ ਤੋਂ, ਇਹ ਨਹੀਂ ਕੋਈ ਚੱਕਰ।
50 ਦੇ ਵਿੱਚੋਂ ਵੀ ਹੁਣ ਛੋਟ ਛੱਪਾ ਹੋ ਜੂ।
ਮਾਣ ਕਰਦਾ, ਕੋਈ ਗੱਲ ਨਹੀਂ, ਛੋੜ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ
ਛੋਟ ਛੱਪਾ ਦੋਸਤੋ, ਬਹੁਤਾ ਵੀਰ ਬੋਲਦਾ ਨਹੀਂਗਾ, ਕੰਮ ਬੋਲਦਾ ਵੀਰ ਦਾ।
ਹਾਂਜੀ
ਠੀਕ ਆ। ਰੇਟ ਪੜਤਾ ਬਿਲਕੁਲ ਜਾਇਜ਼ ਹੁੰਦਾ, ਪਸ਼ੂ ਚੰਗੇ ਹੁੰਦੇ ਆ।
ਹਾਂਜੀ।
ਠੀਕ ਆ। ਤੇ ਇੱਕ ਅੱਗੇ ਤੁਹਾਨੂੰ ਜਰਸੀ ਵਿਖਾ ਦਾਂਗੇ।
ਜਰਸੀ ਆ ਗਈ ਆ।
ਆਹ ਲਓ ਜੀ, ਲਿਓ ਜੀ, ਨਾਲ ਹੀ ਬਾਹਰ ਕੱਢ ਦਿਓ, ਇੱਧਰ ਲਿਓ ਵੀਰ।
ਗੋਪੀ ਖੋਲ ਦੇ ਜਰਸੀ, ਖੋਲ ਇੱਧਰ ਲਿਆ, ਖੋਲ ਦੇ, ਖੋਲ ਦੇ।
ਤੇ ਜਰਸੀ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਿਆ ਹੀਰੇ?
ਵੀਰ ਜੀ, ਆ ਬੱਚਾ ਜੋ ਜਰਸੀ ਦਾ।
ਬੱਚਾ ਵੀ ਨਾਲ ਜ਼ਰੂਰ ਦਿਖਾ ਦਈਏ।
ਬੱਚਾ ਵਿਖਾ ਦੋ, ਵੱਛੀ ਆ, ਵੱਛੀ।
ਠੀਕ ਹੈ।
ਹਾਂਜੀ।
ਮਗਰ ਆਹ ਵੱਛੀ ਆ, ਜਰਸੀ ਆ। ਸੂਆ ਕਿੰਨਵਾਂ ਹੋਊਗੀ? ਤੀਜੇ ਕੁ?
ਦੂਜਾ ਤੀਜਾ ਹੋਵੇ, ਇਹ ਨਹੀਂ ਸਾਡੀ ਕਿਹੜੀ ਕਰਦੀ ਆ।
ਬਿਲਕੁਲ ਦੂਜੇ ਸੂਬੇ ਦੋਸਤੋ ਵਪਾਰ ਦੀ ਲੈਣਾ ਵੀ ਦੂਜੇ ਸੂਬੇ ਚਲੋ ਮੰਨ ਕੇ ਖਰੀਦੀ ਆ, ਤੁਸੀਂ ਤੀਜਾ ਸਮਝ ਲਿਓ। ਤੇ ਹੀਰੇ ਨੂੰ ਦਿਨ ਕਿੰਨੇ ਦੱਸਿਆ ਸੀ?
ਹਾਂ, ਇਹਨੂੰ ਸੂਈ ਨੂੰ ਹਫਤਾ ਹੋ ਗਿਆ ਤਰ੍ਹਾਂ।
ਹਫਤਾ ਹੋ ਗਿਆ। ਤੇ ਦੁੱਧ ਵੀਰੇ ਕਿੰਨਾ ਹੋਊਗਾ?
ਹਾਂਜੀ ਹਾਂਜੀ। 12 ਲੀਟਰ ਦੁੱਧ ਪੂਰਾ ਹੋਊਗਾ, ਕੰਡੇ ਵਾਲਾ ਹੋਊਗਾ।
12 ਲੀਟਰ। ਤੇ ਚਵਾਈ ਚੁਈ ਵਧੀਆ?
ਹਾਂ, ਚਵਾਈ ਇੱਕ ਨੰਬਰ। ਇੱਥੇ ਹੁਣੇ ਤੁਹਾਨੂੰ ਵੱਛੀ ਛੱਡ ਕੇ ਧਾਰਾ ਮਰਾ ਦਾਂਗੇ। ਤੇ ਆ ਖੋਲ ਖੋਲ ਗੋਪੀ ਛੱਡ ਲੈ,
ਠੀਕ ਆ। ਲਓ ਵੀ ਦੋਸਤੋ, ਜਰਸੀ ਬਰੀਡ ਦੇ ਵਿੱਚ ਆ। ਠੀਕ ਆ, ਜਰਸੀ ਬਰੀਡ ਦੇ ਵਿੱਚ ਆ ਤੇ ਮਗਰ ਵੀ ਵੱਛੀ ਆ।
ਬਹੁਤ ਠੰਡੀ ਠੰਡੀ ਆ।
ਤੇ ਆਪ ਕੋਈ ਵੀਰ ਦੂਜਾ ਸੂਆ ਮੰਨ ਲਏ, ਕੋਈ ਤੀਜਾ ਮੰਨ ਲਏ, ਤੇ 12 ਲੀਟਰ ਜਿਹੜਾ ਦੁੱਧ ਹਾਜ਼ਰ ਆ ਇਸ ਵੈੜ ਦੇ ਥੱਲੇ। ਚਵਾਈ ਇੱਕ ਨੰਬਰ ਆ, ਵੀਰ ਕਹਿੰਦਾ ਵੀ ਇੱਕ ਨੰਬਰ ਚਵਾਈ ਆ, ਕੋਈ ਦੋ ਚਾਰ ਡੰਗ ਦੀ, ਕਿਉਂਕਿ ਪਸ਼ੂ ਵਪਾਰ ਦੀ ਲੈਣ ਆ। ਪਸ਼ੂ ਅੱਜ ਆਏ ਹੋ ਸਕਦੇ ਆ, ਕੱਲ੍ਹ ਆਏ ਹੋ ਸਕਦੇ ਆ, ਵੀ ਦੋ ਡੰਗ ਦੀ ਚਵਾਈ।
ਕੱਲ ਹੀ ਆਏ ਡੰਗਰ ਸਾਰੇ।
ਠੀਕ ਆ। ਕੋਈ ਦੋ ਤਿੰਨ ਡੰਗ ਦੀ ਜਿਹੜੀ ਚਵਾਈ ਆਪਦੇ ਹੱਥੀਂ ਕੀਤੀ ਆ, ਤੇ ਉਹਦੇ ਬਿਹਾਫ ਤੇ ਜਿਹੜੇ ਵੀਰ ਕਹਿੰਦਾ ਵੀ ਚਵਾਈ ਇੱਕ ਨੰਬਰ ਆ, ਬਿਲਕੁਲ ਚੰਗੀ ਚਵਾਈ ਲੱਗੀ ਆ।
ਹਾਂ, ਹੁਣ ਇਹ ਆਪਾਂ ਧਾਰਾ ਮਰਾ ਦਿੰਦੇ ਆ।
ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਆ। ਥੋੜਾ ਜਿਹਾ ਘੁਮਾ ਕੇ ਵੀਰ ਲੈ ਆਓ ਜੀ ਵਾਪਸ ਫਿਰ। ਆਹ ਦੇਖੋ।
ਦੁੱਧ ਚੰਗੀ ਸਾਂਭ ਹੋਵੇ ਤੇ ਭਾਵੇਂ 14 ਕਿਲੋ 15 ਚੋਲੇ, ਹੁਣ 12 ਕਿਲੋ ਪੂਰਾ ਹੈਗਾ।
ਆਹ ਹਾਂ ਹਾਂ, ਠੀਕ ਹੈ ਜੀ।
ਲੈ ਲੈ ਫਲਦਾ ਕਰਦੀ ਉਹਦੇ ਬੱਚੀ।
ਸੋ ਸੂਈ ਬਿਲਕੁਲ ਤਾਜ਼ੀ ਆ ਦੋਸਤੋ, ਸੂਈ ਤਾਜ਼ੀ ਆ ਤੇ ਬਿਲਕੁਲ ਦੁੱਧ ਤੇ ਚੱਲਦੀ ਪਈ ਆ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ।
ਹਾਂ ਗੋਪੀ ਫਲ ਛੱਡ, ਛੱਡ ਦੇ ਫਲ, ਛੱਡ ਦੇ ਬੱਚੀ ਥੱਲੇ।
ਲਓ ਜੀ, ਛੱਡ ਦੋ ਬੱਚਾ।
ਆਪਾਂ ਬੱਚੀ ਧਾਰਾ ਮਰਾਉਣੀ ਆ।
ਆ ਲਓ। ਰੇਟ ਸਭ ਤੋਂ ਵੱਡੀ ਗੱਲ ਦੋਸਤੋ, ਰੇਟ ਪਸ਼ੂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਕਰਦਾ ਵੀਰ ਹਰ ਵਾਰ।
ਬਸ ਜਾਇਜ਼ ਕਰਾਂਗੇ, ਕੋਈ ਚੱਕਰ ਨਹੀਂ ਆਪਾਂ ਨੂੰ ਨਹੀਂ।
ਉਹਦੇ 'ਚ ਵੀ ਕੋਈ ਗੁੰਜਾਇਸ਼, ਕੋਈ 100-200 ਦੀ ਢਿੱਲ ਨਹੀਂ ਰੱਖਦਾਗਾ ਵੀ ਉਹਦੇ 'ਚ ਮਾਨਤਾਨ ਜਿਹੜਾ ਹੁੰਦਾ ਘਰੇ ਆਏ ਦਾ ਉਹ ਵੀ ਜ਼ਰੂਰ ਹੋ ਜਾਊਗਾ, ਠੀਕ ਆ।
ਹਾਂਜੀ ਗੋਪੀ, ਇੱਕ ਮਿੰਟ ਬੰਨੀ ਬੰਦੇ ਗੋਪੀ, ਆਇਓ ਭਾਜੀ ਇੱਧਰ ਵੇਖ ਲਓ।
ਤੇ ਆਹ ਲਓ ਜੀ,
ਬਹੁਤ ਚਵਾਈ ਇੱਕ ਨੰਬਰ ਆ, ਚਵਾਈ ਵੱਲੋਂ ਮੰਨਣਾ ਪਊਗਾ। ਤੇ ਇੱਧਰ ਵੇਖੋ, ਕੋਈ ਚੱਕਰ ਨਹੀਂ।
ਲਓ ਜੀ,
ਨਾ ਫਲ ਛੱਡ, ਫਲ ਬੰਦੇ।
ਬੱਚੇ ਨੂੰ ਪਿੱਛੇ ਕਰ ਲਓ। ਆ
ਇੱਧਰ ਵੇਖੋ ਚਵਾਈ। ਹਾਂਜੀ, ਕੋਈ ਚੱਕਰ ਨਹੀਂ, ਵੇਖ ਲਓ ਭਾਜੀ, ਕੋਈ ਚੱਕਰ ਨਹੀਂ।
ਚਲੋ ਕੋਈ ਨੀ। ਲਓ ਜੀ, ਠੀਕ ਆ ਜੀ।
ਬਹੁਤ ਚਵਾਈ ਓਕੇ।
ਸੋ ਬਾਕੀ ਮਾੜਾ ਮੋੜ ਕੇ ਨਾ ਪਸ਼ੂ ਕਰਦਾ, ਬਾਕੀ ਵੰਗਾ ਵੁੰਗਾ ਪਾ ਲਈਦਾ, ਵੰਗਾ ਪਾ ਲਈਦਾ।
ਹਾਂਜੀ, ਵੰਗਾ ਪਾਈਦਾ, ਵੰਗਾ ਪਾਈਦਾ।
ਕੀ ਮੁੱਲ ਇਹਦਾ?
ਹਾਂ, ਵੰਗੇ ਤੋਂ ਬਗੈਰ ਮੈਂ ਥੱਲੇ ਬਹਿ ਗਿਆ। ਤੇ
ਅੱਛਾ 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 ਹੀਰੇ, ਕਿੰਨਾ ਮੁੱਲ ਲੈਣ ਦੇਣ ਦਾ?
ਇਹਦਾ 40,000 ਮੁੱਲ ਕਰਦੇ, 37,000 ਦੀ ਆਪਾਂ ਵੈਟ ਦੇ ਦਾਂਗੇ, 3000 ਛੱਡ ਦਾਂਗੇ।
37,000 ਦੀ।
ਹਾਂ, ਉਹ ਚੋਂ ਮਾਣ ਕਰ ਦਾਂਗੇ, ਕੋਈ ਚੱਕਰ ਨਹੀਂ ਆ।
ਲਓ ਜੀ, 40,000 ਦੀ ਦੋਸਤੋ ਡਿਮਾਂਡ ਆ, ਬਾਕੀ 37,000 ਦੀ ਲੈ ਤੇ ਆ।
ਹਾਂ, ਕੋਈ ਚੱਕਰ। ਹਾਂ
ਉਹਦੇ 'ਚ ਵੀ ਕੋਈ ਛੋਟ ਛੱਪਾ ਮਾਨਤਾਨ ਵੀਰ ਦਾ ਜ਼ਰੂਰ ਕਿਸੇ ਦਾ ਵੀ ਕੀਤਾ ਜਾਊਗਾ ਜਿਹੜਾ ਖਰੀਦਦਾਰ ਆਊਗਾ, ਠੀਕ ਆ।
ਹਾਂ, 37,000 ਦੀ ਦੇ ਦਾਂਗੇ, ਬਹੁਤ ਚੰਗੀ ਵੈੜ ਆ।
ਚੰਗੀ ਬੈੜ ਆ, ਚਵਾ ਵੀਰਾਂ ਦਾ ਵੀ ਵਧੀਆ, ਮਗਰ ਬੱਚੀ ਆ, ਆਹ ਤੁਸੀਂ ਵੇਖ ਲਈ ਆ, ਠੀਕ ਆ ਜੀ।
ਹਾਂ,
ਤੇ ਇਸ ਤੋਂ ਬਾਅਦ ਹੀਰੇ ਅਗਲੇ ਬੰਨੇ ਆਪਣੇ ਕੋਲ ਆ ਮੱਝ, ਇਹ ਵੀ ਸੂਈ ਆ ਜੀ
ਮੱਝ ਆ ਗਈ ਆ। ਹਾਂਜੀ ਹਾਂਜੀ, ਸੂਈ ਹੈ, 10 ਕੁ ਦਿਨਾਂ ਦੀ ਸੂਈ ਆ।
10 ਦਿਨਾਂ ਦੀ, ਠੀਕ ਆ ਜੀ।
ਹਾਂ, 10 ਦਿਨਾਂ ਦੀ ਸੂਈ ਆ।
ਹੋਵੇਗਾ ਸੂਆ ਕੋਈ ਚੌਥਾ?
ਹੋਊਗਾ ਹੋਊਗਾ ਜਬ ਤੱਕ ਸੂਗਾ, ਕਿਹੜੀ ਗੱਲ ਐ, ਐਵੇਂ ਝੂਠ ਮਾਰ ਕੇ ਨਹੀਂ ਐਵੇਂ ਦੇਣਾ, ਕਿਹੜੀ ਗੱਲ, ਸੱਚ ਸੱਚ ਹੀ ਆ।
ਚੌਥਾ ਸੂਆ ਹਨਾ। ਬਿਲਕੁਲ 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 ਬਿਲਕੁਲ।
ਹਾਂ, ਐਵੇਂ ਉਹਨਾਂ ਸਾਨੂੰ ਤੀਜਾ ਕਰਕੇ ਦਿੱਤੀ, ਪਰ ਨਹੀਂ, ਅਸੀਂ ਚੌਥਾ ਕਰਕੇ ਕਹਿਣਾ।
ਤੇ ਠੀਕ ਹੈ ਵੀਰੇ। ਤੇ ਇਹਦਾ ਕੀ ਰਿਕਾਰਡ ਹੈਗਾ ਹੁਣ ਤੱਕ, ਡਿਟੇਲ ਕੀ ਇਹਦੀ?
ਹਾਂ, ਉਹ ਦੇਖਣੀ ਆ, ਖੋਲ ਦੇ ਗੋਪੀ, ਕੋਈ ਗੱਲ।
ਤੇ ਸੂਆ ਕਿੰਨਵਾਂ, ਮਤਲਬ ਕਿ ਚੌਥਾ ਤਾਂ ਕਹਿਦਾ, ਦਿਨ ਕਿੰਨੇ ਹੋ ਗਏ ਸੂਈ ਨੂੰ?
ਅਸੀਂ ਉਹਨਾਂ ਤੀਜਾ ਕਰਕੇ ਉਹਨੂੰ ਭਾਜੀ ਦਿੱਤੀ, ਅਸੀਂ ਚੌਥਾ ਕਰਕੇ ਦੇਣੀ ਆ।
ਦਿਨ ਕਿੰਨੇ ਦੱਸਿਆ ਜੀ?
10 ਸੂਈ ਨੂੰ ਹੋ ਗਿਆ।
10। ਤੇ ਦੁੱਧ ਕਿੰਨਾ ਚਵਾ ਦਾਂਗੇ ਆਪਾਂ?
ਹਾਂਜੀ, 10 ਕਿਲੋ ਪੂਰਾ ਦੁੱਧ ਹੈਗਾ।
10 ਕਿਲੋ,
ਹਾਂ, ਦੋ ਡੰਗ ਭਾਵੇਂ ਚੋ ਕੰਡੇ ਦੀ ਜੋ ਲੈ ਜਾ।
ਠੀਕ ਆ ਜੀ। ਇੱਕ ਵਾਰੀ ਆਹ ਫੇਸ ਕੁਆਲਿਟੀ ਜਿਹੜੀ ਆ ਦੋਸਤੋ, ਮੂੰਹ ਮੱਥਾ ਤੁਸੀਂ ਆ ਦੇਖ ਲਓ। ਤੇ ਬੱਚਾ ਇਹਦੇ ਥੱਲੇ ਕੀ ਸੀਗਾ? ਆ ਜਾਓ, ਮਗਰ ਕੱਟਾ ਹੈ ਜੀ, ਠੀਕ ਆ।
ਇਹ ਕੱਟਾ। ਹਾਂਜੀ ਹਾਂਜੀ, ਕੱਟਾ ਮਗਰ।
ਮੇਲ ਕਾਫ ਆ ਇਸ ਮੱਝ ਦੇ ਥੱਲੇ ਤੇ ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ। ਚਮੜੀ ਵੇਖੋਗੇ ਦੋਸਤੋ, ਸਕਿਨ ਵੇਖੋਗੇ ਤਾਂ ਬਿਲਕੁਲ ਪਤਲੀ ਸਕਿਨ। ਇੱਕ ਨਾਲ ਦੀ ਨਾਲ ਜਿਹੜੇ ਦੋਸਤੋ ਇੱਕ ਹੋਰ ਜ਼ਿਕਰ ਕਰਦੇ ਨੇ, ਥਣ ਚੱਡਾ ਮੁੱਢ ਤੋਂ ਵੇਖੀਏ ਤੇ ਬਿਲਕੁਲ ਚੌਰਸ ਲੇਵਾ ਤੇ ਚਵਾਈ ਵਾਲਾ ਬਿਲਕੁਲ ਹਵਾਨਾ ਲੱਗਾ, ਆਪਾਂ ਕਹਿ ਲਈਏ ਵੀ ਬਿਲਕੁਲ ਚਵਾਈ ਵਾਲਾ।
ਚਵਾਈ ਹਰੀ।
ਆਹ ਵੇਖੋ, ਠੀਕ ਆ ਜੀ। ਫੇਸ ਕੁਆਲਿਟੀ ਚੰਗੀ ਆ, ਠੰਡੀ ਧੀਰੀ ਆ। ਅੱਛਾ, ਦੁੱਧ 10 ਕਿਲੋ ਆ, ਕਿਸੇ ਥਾਂ 'ਚ ਕੋਈ ਭੂਰ ਛੱਡਾ, ਕੋਈ ਕੰਪਲੇਂਟ?
10 ਕਿਲੋ ਦੁੱਧ ਭਾਜੀ, ਕੋਈ ਨਹੀਂ ਹੈਗਾ, ਭਾਵੇਂ ਧਾਰਾ ਮਰਾ ਦਿੰਦੇ, ਕੋਈ ਚੱਕਰ ਨਹੀਂ ਆਪਾਂ ਨੂੰ।
ਐ ਮੋਟੀ ਧਾਰ ਇੱਕ ਹੀ ਆ,
ਇਹ ਐ ਮੋਟੀ ਗੱਲ ਕਰ ਲਾਉਂਦੀ ਆ ਤੇ
ਠੀਕ ਹੈ ਜੀ। ਸੋ ਚਵਾ ਜਿਹੜਾ ਦੋਸਤੋ ਇੱਕ ਨੰਬਰ ਆ, ਠੀਕ ਆ। ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਉਹ ਤਾਂ ਪੁੱਛ ਲਈਦਾ ਕਿਉਂਕਿ ਦੋਸਤੋ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਕਿਸੇ ਪਾਸਿਓਂ ਕੋਈ ਚੀਜ਼ ਵਿੱਚ ਕੰਪਲੇਂਟ ਨਾ ਹੋਵੇ, ਇਸ ਕਰਕੇ ਤਸੱਲੀ ਆ ਉਹ ਓਨਰ ਮਾਲਕ ਤੋਂ ਲੈਣੀ ਜ਼ਰੂਰੀ ਹੈ।
ਬੱਚੇ ਨਹੀਂ ਵਿਖਾ ਛੱਡਣਾ ਗੋਪੀ, ਛੱਡ ਦੇ ਫਲ, ਕੋਈ ਚੱਕਰ ਨਹੀਂ, ਚੋਈਆਂ ਆਈਆਂ ਆਪਾਂ, ਛੱਡ ਦੇ ਫਲ, ਛੱਡ ਦੇ, ਛੱਡ ਦੇ ਉਧਰੋਂ ਛੱਡ ਦੇ। ਆਪਾਂ ਧਾਰਾ ਮਰਾ ਦੇਣੀਆਂ ਬਾਈ ਦੀਆਂ, ਕੋਈ ਚੱਕਰ ਨਹੀਂ, ਧਾਰਾ ਮਰਾ ਦੋ
ਲਿਓ ਜੀ, ਠੀਕ ਹੈ। ਬਾਕੀ ਥਣ ਥਣ ਵੇਖੋ ਸਾਰੇ ਪਾਸਿਓਂ, ਤੇ ਚਾਰੇ ਥਣ, ਚਾਰੇ ਥਣਾਂ ਦੀ ਸਪੇਸ ਚੰਗੀ ਆ, ਵਿੱਥੀ ਚੰਗੀ ਆ।
ਪਾਸੇ
ਆਹ ਲਓ,
ਠੰਡੀ ਚੰਗੀ ਉਧਰ ਵੇਖੋ।
ਠੀਕ ਹੈ ਜੀ। ਲਓ ਜੀ, ਬੱਚਾ ਲਾ ਦਿੱਤਾ ਥੱਲੇ। ਸੋ ਬਾਕੀ ਧਾਰਾਂ ਤੁਹਾਨੂੰ ਮਾਰ ਕੇ ਜ਼ਰੂਰ ਦਿਖਾ ਦਾਂਗੇ। ਹਾਂ, ਕੋਈ ਨਾ।
ਇੱਧਰ ਹੋ ਜਾਓ ਭਾਜੀ। ਫਲ ਬੰਦੇ ਗੋਪੀ ਉਹ।
ਹਾਂ, 10 ਦਿਨਾਂ ਦੀ ਦੋਸਤੋ ਸੂਈ ਆ, 10 ਕੁ ਦਿਨਾਂ ਦੀ ਸੂਈ ਆ ਤੇ 10 ਹੀ ਕਿਲੋ ਦੁੱਧ ਆ।
10 ਕਿਲੋ ਦੁੱਧ ਪੂਰਾ ਹੈਗਾ।
ਸੇਵਾ ਤੇ ਵੱਧ ਜੂਗਾ ਦੁੱਧ ਹਜੇ, ਜਿਹੋ ਜਿਹਾ ਮੈਨੂੰ ਤਾਂ ਹਵਾਨਾ ਹੈਗਾ, ਜਿਹੋ ਜਿਹਾ ਦੋਸਤੋ ਦੁੱਧ ਚਵਾ ਸਕਦੀ ਹੈ, ਦੁੱਧ ਵਧੂਗੀ, ਠੀਕ ਆ। ਬਾਕੀ 10 ਕੁ ਦਿਨਾਂ ਦੀ ਸੂਈ ਥੱਲੇ 10 ਕਿਲੋ ਬਿਲਕੁਲ ਹਾਜ਼ਰ ਆ। ਤੇ ਚਵਾ ਕੋਈ ਆਪਾਂ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਾਂਗੇ। ਸੋ ਬਾਲਟੀ ਭਾਂਡਾ ਹੈਗਾ ਗੋਪੀ?
ਗੋਪੀ ਲੈ ਬਾਲਟੀ ਲਿਆ।
ਬਾਲਟੀ ਭਾਂਡਾ ਹੈਗਾ ਇੱਥੇ ਕੋਈ?
ਜਾ ਗੋਪੀ ਬਾਲਟੀ ਲੈ।
ਆ ਫੜ ਲਓ ਬਾਲਟੀ ਭਾਂਡਾ ਫੜ ਲਓ, ਕੋਈ ਮਾਰ ਦਾਂਗੇ 10 10 5 5 ਧਾਰਾਂ।
ਕੋਈ ਚੱਕਰ ਨਹੀਂ, ਮਾਰਾਂਗੇ ਤੇ।
ਆ ਖੁੱਲੀਆਂ ਮਾਰ ਦਈਏ, ਕੋਈ ਵੀਰ ਤਸੱਲੀ ਨਾਲ ਵੇਖ ਲੈ।
ਹਾਂਜੀ ਹਾਂਜੀ। ਕਈ ਇਸ ਤਰ੍ਹਾਂ ਵੀਰ ਕਹਿ ਦਿੰਦੇ ਚੱਲ ਮੰਗਾ ਲਾਂਗੇ।
ਹਾਂ,
ਜਰਸੀ ਬੱਚਾ ਖੋਲਦੀ। ਡੰਗਰ ਆਪਣੇ ਤੋਂ ਕੱਲ ਅੱਜ ਹੀ ਆਈਆਂ ਗਾਵਾਂ ਤਿੰਨੇ।
ਅੱਛਾ,
ਹਾਂਜੀ, ਮੱਝ ਕੱਲ ਦੀ ਆਈ ਹੈ।
ਠੀਕ ਹੈ, ਠੀਕ ਹੈ। ਚਲੋ ਇਹਨਾਂ ਵੀ ਵੀਰ ਜਿਹੜੇ ਪਸ਼ੂ ਚਵਾਈ ਵਾਲੇ ਆ, ਚਵਾਈ ਬੈਸਟ ਹੋਣੀ ਚਾਹੀਦੀ ਆ, ਚਵਾਈ ਵਿੱਚੋਂ ਨਾ ਕੋਈ ਪਸ਼ੂ ਮਾੜਾ ਨਿਕਲੇ।
ਹਾਂ, ਚਵਾਈ ਇੱਕ ਨੰਬਰ, ਸਾਰੇ ਡੰਗਰਾਂ ਦੀ ਥਣ ਚੰਗੇ, ਸਾਰੇ ਚਵਾਈ ਚੰਗੀ।
ਹਾਂ, ਠੀਕ ਹੈ,
ਉਹ ਕਿਹੜੀ ਗੱਬਣਾ ਵੱਛੀਆਂ ਲਈਆਂ, ਬਹੁਤ ਚੰਗੀਆਂ ਵੀ।
ਠੀਕ ਆ, ਠੀਕ ਆ। ਸੋ ਦੋ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਈਆਂ, ਦੋਵੇਂ ਗੱਭਣ ਆ ਤੇ ਵਹਿੜਾਂ ਵੀ ਚੰਗੀਆਂ ਸੁਥਰੀਆਂ ਨੇ, ਹਵਾਨੇ ਲੇਵੇ ਦੀਆਂ ਵੀ ਸੁਥਰੀਆਂ ਨੇ, ਬਾਡੀ ਬਣਤਰ ਦੀਆਂ ਵੀ ਚੰਗੀਆਂ ਨੇ। ਤੇ ਆਓਗੇ ਘਰੇ ਤੇ ਨਿਰਾਸ਼ ਨਹੀਂ ਹੋਵੋਗੇ। ਬਾਕੀ ਤਸੱਲੀ ਆ, ਹਰ ਵਾਰ ਆਪਾਂ ਕਹਿੰਦੇ ਆ ਜਿਸ ਥਾਂ ਤੋਂ ਵੀ ਵੀਡੀਓ ਪਾਉਣੇ ਆ ਵੀ ਤਸੱਲੀ ਆਪਦੀ ਜ਼ਰੂਰ ਕਰ ਲਓ, ਠੀਕ ਆ ਜੀ।
ਲਿਆਓ ਬਾਲਟੀ ਗੋਪੀ।
ਕਿਉਂਕਿ ਪਸ਼ੂ ਖਰੀਦਣਾ, ਪੈਸੇ ਲਾਉਣੇ ਆ ਕਿਸੇ ਵੀਰ ਨੇ, ਅੱਗੋਂ ਵਪਾਰੀ ਵੀਰ ਨੇ ਵੀ ਪੈਸੇ ਲਾਏ ਹੁੰਦੇ ਆ, ਅੱਗੋਂ ਜਿਹੜੇ ਵੀਰ ਨੇ ਖਰੀਦਣਾ ਉਹਨੇ ਵੀ ਪੈਸੇ ਲਾਉਣੇ ਆ।
ਹਾਂਜੀ ਹਾਂਜੀ। ਅਗਲਾ ਪੈਸੇ ਇਕੱਠੇ ਕਰਕੇ ਲਿਆਉਂਦਾ, ਕਿਸ ਤਰ੍ਹਾਂ ਲਿਆਉਂਦਾ, ਉਹ ਵੀ ਮਿਹਨਤੀ ਆ।
ਬਿਲਕੁਲ ਜੀ,
ਹਾਂ, ਕੋਈ ਆੜ੍ਹਤੀ ਤੋਂ ਫੜਦਾ, ਕੋਈ ਕਿਸ ਤਰ੍ਹਾਂ ਕਰਦਾ।
ਬਿਲਕੁਲ ਬਿਲਕੁਲ। ਅਰੇਂਜਮੈਂਟ ਆ ਜੀ, ਚਲੋ ਕਰਕੇ ਪਸ਼ੂ ਬੱਚਿਆਂ ਦੇ ਦੁੱਧ ਪੀਣ ਨੂੰ ਪਸ਼ੂ ਖਰੀਦਦੇ ਕੁਛ ਵੀ।
ਕਿੰਨਾ ਦੁੱਧ ਭਾਜੀ ਹੁੰਦਾ, ਆਪਾਂ ਲੀਟਰ ਘੱਟ ਦੱਸੀਦਾ।
ਹਾਂ ਬਿਲਕੁਲ।
ਹਾਂ,
ਲਓ ਵੀ ਦੋਸਤੋ, ਪਸਮਾ ਬਿਲਕੁਲ ਤੁਸੀਂ ਇੱਕ ਸਾਰ ਥਣ ਵੇਖ ਸਕਦੇ ਜੀ, ਇੱਕੋ ਜਿਹੀ ਆ, ਕਿਸੇ ਪਾਸਿਓਂ ਕੋਈ ਸਾਈਡ ਸੂਟ ਵਾਲਾ ਕੋਈ ਤੁਹਾਨੂੰ ਕੰਮ ਨਹੀਂ ਨਜ਼ਰ ਆਊਗਾ ਇਸ ਮੱਝ ਦੇ ਵਿੱਚ। ਬਾਕੀ ਜਵਾਬ ਆਪਾਂ ਜਿੰਨਾ ਵੀ ਹੋ ਸਕਦਾ ਤੁਹਾਨੂੰ ਤਰੀਕੇ ਨਾਲ ਬਿਲਕੁਲ ਕੋਲੋਂ ਕਰਕੇ ਦਿਖਾ ਦਿੰਦੇ ਹਾਂ। ਅੱਛਾ ਹੀਰੇ ਭਾਈ, ਬਾਅਦ ਵਿੱਚ ਉਸ ਦਿਨ ਵੀਡੀਓ ਪਾਈ, ਉਸ ਤੋਂ ਬਾਅਦ ਪਸ਼ੂ ਹੋਰ ਵੀ ਵੇਚ ਗਏ ਫਿਰ?
ਫੇਰ ਹੋਰ ਲਿਆਂਦੀਆਂ, ਦੋ ਵੀ ਵੇਗੀਆਂ ਭਾਜੀ।
ਵੇਚ ਗਏ ਸੀ ਪਸ਼ੂ ਸਾਹਿਬ।
ਹਾਂ,
ਚਲੋ ਜੀ।
ਆ ਵੇਖ ਲਓ ਭਾਜੀ, ਇਹ ਚਵਾਈ ਬੁੱਲ
ਬਾਕੀ ਪੋਲੀ ਚਵਾਈ ਆ ਤੇ ਮੋਟੀ ਉਂਗਲ ਵਰਗੀ।
ਬਹੁਤ ਚਵਾਈ ਲੱਗੀ ਮੱਝ ਨੂੰ ਤੇ ਮੱਝ ਚੰਗੀ ਸੇਵਾ ਤੇ ਚੱਲ ਜੇ ਤੇ ਭਾਵੇਂ 12-13 ਕਿਲੋ ਚਵਾ ਸਕਦੀ ਦੁੱਧ।
ਲਓ ਜੀ,
ਆ ਲਓ ਵੀਰ ਜੀ,
ਲਓ ਜੀ, ਬਿਲਕੁਲ ਬੰਬੇ ਪਾਸ ਚਵਾਈ ਆ ਦੋਸਤੋ, ਮੋਟੀ ਧਾਰ ਆ, ਉਂਗਲ ਜਿੱਡੀ ਮੋਟੀ। ਆਹ ਦੇਖੋ,
ਕੋਈ ਗੱਲ ਨੀ, ਚੋ ਦੇਣੇ। ਧਾਰ ਲਾ ਕੀ ਹੁੰਦਾ।
ਧਾਰ ਧੁਰ ਲੈਂਦੀ ਹੈ ਨਾ?
ਹਾਂਜੀ ਹਾਂਜੀ।
ਇਹ ਵੀ ਪਸ਼ੂ ਕਿਸੇ ਮਿੱਠਾ ਪਸ਼ੂ ਜਿਹੜਾ ਧਾਰ ਧੁਰ ਲੈਂਦਾ।
ਹਾਂਜੀ, ਮੈਨੂੰ ਸ਼ਾਮੀ ਜਦੋਂ ਗਾਵਾਂ ਲਿਆਂਦੀਆਂ ਉਹ ਸ਼ਾਮੀ, ਉਦੋਂ ਮੈਨੂੰ ਤੁਹਾਡਾ ਚੇਤਾ ਆਇਆ, ਮੈਂ ਕਿਹਾ ਚੱਲ ਵੀਡੀਓ ਬਣਾ ਲੈਨੇ।
ਹਾਂ, ਅੱਛਾ ਅੱਛਾ ਅੱਛਾ,
ਹਾਂ, ਕੋਈ ਇਰਾਦਾ ਰਾਦਾ ਨਹੀਂ ਹੈਗਾ ਅੱਜ।
ਚਲੋ ਕੋਈ ਗੱਲ ਨਹੀਂ। ਮੈਂ ਇੱਧਰ ਹੈ ਵੀ ਸੀਗਾ, ਲੋਕਲ ਹੀ ਸੀਗਾ ਮੈਂ ਵੀ ਨਾਲੇ।
ਹਾਂ, ਤੇ ਤੁਸੀਂ ਹਾਂ ਕਰਤੀ, ਬਹੁਤ ਮਿਹਰਬਾਨੀ ਤੁਹਾਡੀ। ਨਹੀਂ ਨਹੀਂ, ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਆ ਗਏ।
ਹਾਂ, ਤੇ ਮੈਂ ਕਿਹਾ ਚਲੋ। ਹਾਂ, ਅੱਛਾ ਹੀਰੇ ਭਾਈ, ਇਹ ਬਾਲਟੀ ਕਿੰਨੇ ਕੁ ਲੀਟਰ ਦੀ ਹੈਗੀ? 6-7 ਕੁ ਲੀਟਰ ਦੀ?
8 ਕਿਲੋ ਦੀ ਬਾਲਟੀ ਆ, ਕੋਈ ਮਿਣ ਕੇ ਲਾਈ ਭਾਵੇਂ, ਕੋਈ ਚੱਕਰ ਨਹੀਂ ਆਪਾਂ।
8 ਕਿਲੋ ਦੀ, ਠੀਕ ਹੈ।
ਹਾਂ, ਗੋਪੀ ਛੱਡ ਦੇ ਆ ਕੱਟੇ ਨੂੰ,
ਛੱਡ ਦਿਓ ਬੱਚੇ, ਕੋਈ ਨਹੀਂ, ਛੱਡ ਦਿਓ ਬੱਚੇ।
ਆਏ ਛੱਡ ਦੇ, ਫਲ ਹੈਗਾ, ਦੁੱਧ ਹੈਗਾ, ਦੁੱਧ ਹੈਗਾ ਉੱਪਰ, ਦੁੱਧ ਵੇਖ ਸਕਦੇ, ਇਹ ਨਹੀਂ ਕੋਈ ਚੱਕਰ।
ਆ ਲਓ ਜੀ। ਸੋ ਬਾਕੀ ਦੁੱਧ ਦੋਸਤੋ ਅੰਦਾਜ਼ਾ ਤੁਸੀਂ ਲਾ ਸਕਦੇ ਜੀ ਬਾਲਟੀ।
ਕੋਈ ਇਰਾਦਾ ਨਹੀਂ ਵੀਡੀਓ ਬਣਾਉਂਦਾ।
ਹਾਂ, ਠੀਕ ਹੈ ਜੀ, ਬਿਲਕੁਲ।
ਤੇ 7 ਆਪਾਂ ਚੋਈ ਆ, 6:30 7 ਵਜੇ ਚੋਈ, ਉਹ ਟਾਈਮ ਫੇਰ ਹੋ ਗਿਆ।
ਆ ਮੈਨੂੰ ਵੀ ਘੱਟੋ ਘੱਟ 2 ਘੰਟੇ ਪਹਿਲਾਂ ਫੋਨ ਤੁਹਾਡਾ ਗਿਆ, ਇਸ ਕਰਕੇ ਦੋਸਤੋ ਬਿਲਕੁਲ ਟਾਈਮਿੰਗ ਤੁਸੀਂ ਹੁਣ ਦੀ ਨੋਟ ਕਰ ਲਿਓ ਜੀ।
ਹਾਂਜੀ ਹਾਂਜੀ। ਹੁਣ 5 ਕਿਲੋ ਦੁੱਧ ਪੂਰਾ ਮਿੰਤੀ ਵਾਲਾ ਹੋਊਗਾ।
ਬਿਲਕੁਲ ਬਿਲਕੁਲ।
ਹਾਂਜੀ।
ਚਲੋ ਜੀ, ਉਮੀਦ ਕਰਦੇ ਹਾਂ ਚਲੋ ਇੰਨਾ ਹੈਗਾ ਦੁੱਧ। ਤੇ ਹੀਰੇ ਭੁੱਲ ਗਏ ਨੰਬਰ, ਆਪਣੇ ਸੰਪਰਕ ਨੰਬਰ ਜ਼ਰੂਰ ਦਿਓ। ਇੱਧਰ ਆ ਜਾਓ, ਆ ਲਓ ਜੀ, ਆ ਜਾਓ।
ਜਾਵਾਂ ਮੈਂ ਗਾਵਾਂ ਮੱਝ।
ਆ ਜਿਹੜਾ ਨੰਬਰ ਬੋਲ ਦਿਓ ਬਈ।
95013 44113।
ਅੱਛਾ ਜੀ, ਠੀਕ ਹੈ ਜੀ,
ਹਾਂਜੀ, 95013 44113।
ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹੀਰਾ ਤੇ ਪਿੰਡ ਮੂਸੇ ਤੁਸੀਂ ਖਾਸ ਵਿਜ਼ਿਟ ਕਰ ਲਿਓ।
ਹਾਂਜੀ।
ਪਸ਼ੂ ਤੁਹਾਨੂੰ 4 ਨਗ ਦਿਖਾਤੇ ਆ, ਠੀਕ ਹੈ ਜੀ। 2 ਗੱਬਣ ਵਹਿੜਾਂ, 2 ਬਿਲਕੁਲ ਪਸ਼ੂ ਸੂਏ ਸਵਾਏ ਆ।
ਕਿਹੜੀ ਉਹ ਕਾਲੀ ਵੱਛੀ, ਉਹ 20 ਕਿਲੋ ਕੇ ਦੁੱਧ ਦਊਗੀ ਪੂਰਾ।
ਠੀਕ ਹੈ ਜੀ।
ਹਾਂਜੀ, ਬਹੁਤ ਚੰਗੇ ਦੀ।
ਉਮੀਦ ਕਰਦੇ ਆ ਚੰਗੇ ਥਣ ਲੇਵੇ ਹੀ ਆ, ਭਾਂਡਾ ਬਹੁਤ ਸੋਹਣਾ ਤੇ ਪਸ਼ੂ।
ਹਾਂਜੀ ਹਾਂਜੀ ਹਾਂਜੀ। ਅੱਜ ਹੀ ਆਏ ਡੰਗਰੇ ਤਿੰਨ।
ਠੀਕ ਹੈ ਜੀ।
ਹਾਂਜੀ ਹਾਂਜੀ
ਪਸ਼ੂ ਅੱਜ ਵੀ ਦੋਸਤੋ ਚੰਗੇ ਸੀਗੇ, ਜ਼ਰੂਰ ਤੁਸੀਂ ਘਰ ਵਿਜ਼ਿਟ ਕਰਕੇ ਨਰਕ ਪਰਖ ਕਰ ਲਿਓ।
ਹਾਂਜੀ। ਉਹ ਜਰਸੀ ਥੱਲੇ 13 ਕਿਲੋ ਦੁੱਧ ਆ, ਆਪਾਂ 12 ਦੱਸਿਆ।
ਹਾਂ,
ਫੇਰ ਨਾ ਕੋਈ ਕਵੇ, ਇਹ ਨਾ ਕਵੇ, 13 ਕਿਲੋ ਦੁੱਧ ਪੂਰਾ ਠੰਡਾ ਹੈਗਾ।
ਨਹੀਂ ਨਹੀਂ, ਤੇਰੇ ਤੇ ਉਮੀਦਾਂ ਬਹੁਤ ਨੇ ਵੀਰਾਂ ਨੂੰ, ਸਾਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਆਪਾਂ ਚੰਗਾ ਹੀ ਕਰਨਾ, ਜਿੰਨਾ ਵੀ ਹੋ ਸਕਦਾ ਆਪਾਂ ਵਧੀਆ ਕਰਨਾ, ਭੈਣ ਭਰਾਵਾਂ ਤੱਕ ਚੰਗਾ ਪਸ਼ੂ ਪਹੁੰਚਾਉਣਾ ਹੈ ਜੀ।
ਹਾਂਜੀ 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 ਹਾਂਜੀ।
ਠੀਕ ਆ ਦੋਸਤੋ,
ਮਾੜਾ ਡੰਗਰ ਦਈਏ ਤਾਂ ਫਿਰ ਲਾਮਾ ਉਹਦਾ, ਮਾੜਾ ਨਹੀਂ ਦੇਣਾ ਕਿਸੇ ਨੂੰ, ਬੇਸ਼ੱਕ ਘਰੇ ਚੋਲਾਂਗੇ 2 ਦਿਨ।
ਬਿਲਕੁਲ ਬਿਲਕੁਲ।
ਹਾਂ ਹਾਂਜੀ, ਓਕੇ ਭਾਜੀ।
ਠੀਕ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੌੜ ਜਿਹਾ।